ਸਿੰਘ ਜੀ, ਇੱਕ ਅੱਗ ਲੱਗੀ ਹੈ, ਕਿ ਕਿਸ ਚੀਜ਼ ਨੂੰ ਅੱਗ ਲੱਗੀ ਹੈ ਤੇ ਕਿੰਨਾ ਤੁਹਾਨੂੰ ਟਾਈਮ ਲੱਗ ਗਿਆ ਜੀ?
ਟਾਈਮ ਦਾ ਸਾਨੂੰ ਸਾਨੂੰ ਹਾਈਡਰ ਸਟੇਸ਼ਨ ਤੋਂ ਸੂਚਨਾ ਮਿਲੀ ਛੇ ਪੰਦਰਾਂ ਤੇ।
ਜੀ।
ਤੇ ਨਾਲ ਦੀ ਨਾਲ ਹੀ ਇਹਨਾਂ ਦੇ ਮੁਲਾਜ਼ਮ ਜਿਹੜਾ ਸੀਗਾ ਵਰਕਰ ਬਾਈ, ਉਹ ਵੀ ਸਾਡੇ ਕੋਲੇ ਸਬ ਸਟੇਸ਼ਨ ਤੇ ਖੁਦ ਪਹੁੰਚ ਗਿਆ ਸੀਗਾ ਲੈਣ ਵਾਸਤੇ।
ਹੂੰ ਹੂੰ ਹੂੰ
ਅਸੀਂ ਤੁਰੰਤ ਹੀ ਤੁਰ ਪਏ ਜੀ ਉੱਥੋਂ ਅੱਧੇ ਕੁ ਸਕਿੰਟ ਦੇ ਵਿੱਚ ਹੀ, ਤੇ ਆ ਕੇ ਦੇਖਿਆ ਕਾਫੀ ਜ਼ਿਆਦਾ ਅੱਗ ਸੀਗੀ।
ਜੀ।
ਨਿਊ ਐਸ ਬੀ ਆਟੋਜ਼ ਵਾਲਿਆਂ ਦੇ ਇਹ ਅੱਗ ਲੱਗੀ ਹੋਈ ਸੀਗੀ, ਜਿਹਦੇ ਵਿੱਚ ਇਲੈਕਟ੍ਰੋਨਿਕ ਸਕੂਟਰੀਆਂ ਸੀਗੀਆਂ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਕਈ ਸਕੂਟਰੀਆਂ ਨੂੰ ਜੀ।
ਹਾਂਜੀ ਹਾਂਜੀ। ਹਾਂਜੀ।
ਬਲਾਸਟ ਹੋਣ ਦਾ ਖਤਰਾ ਸੀ।
ਕਿੰਨੀ ਕੁ ਮੁਸ਼ ਕਿੰਨੀ ਕੁ ਮੁਸ਼ੱਕਤ ਤੁਹਾਨੂੰ ਲੱਗ ਗਈ ਹੈ ਜੀ?
ਮੁਸ਼ੱਕਤ ਸਰ, ਉੱਦਾਂ ਦਾ ਅੱਗ ਬਹੁਤ ਜ਼ਿਆਦਾ ਸੀਗਾ, ਬਾਕੀ ਸਾਡਾ ਨਿੱਤ ਦਾ ਰੂਟੀਨ ਆ, ਕੋਈ ਸਾਨੂੰ ਇਹਨਾਂ ਦਾ ਜ਼ਿਆਦਾ ਹੈ ਨਹੀਂ ਸੀਗਾ ਪੇਸ਼ੀ ਆਈ।
ਇਹ ਤੁਸੀਂ ਬੈਟਰੀਆਂ ਵਾਲੀ ਗੱਲ ਕੀਤੀ, ਬੈਟਰੀਆਂ ਤੇ ਤੇਜ਼ਾਬ ਵੀ ਹੁੰਦਾ, ਬਹੁਤ ਬੁਰਾ ਹਾਲ ਹੁੰਦਾ ਹੈ।
ਬਿਲਕੁਲ ਹੁੰਦਾ ਸਰ, ਜਿਹੜੇ ਸਾਨੂੰ ਖਤਰਾ ਲੱਗਦਾ ਜੀ ਉਹ ਅਸੀਂ ਬਾਹਰ ਕਢਵਾ ਦਿੱਤੀਆਂ ਜਿਹਨਾਂ ਦਾ ਬਲਾਸਟ ਹੋਣ ਦਾ ਡਰ ਸੀਗਾ। ਬਾਕੀ ਇਨਵਰਟਰ ਦੇ ਵਗੈਰਾ ਦੇ ਸਪਲਾਈ ਹੋਈ ਉਹ ਵੀ ਬੰਦ ਕਰਵਾ ਦਿੱਤੀ ਗਈ ਆ।
ਤੇ ਹੁਣ ਅੱਗ ਤੇ ਕਾਬੂ ਪਾਇਆ ਜੀ?
ਹਾਂਜੀ, ਅੱਗ ਤੇ ਕੰਟਰੋਲ ਆ ਜੀ, ਓਕੇ ਬਿਲਕੁਲ।
ਇਹ ਤੁਹਾਡੀ ਸਕੂਟਰੀਆਂ ਨੂੰ ਅੱਗ ਲੱਗੀ ਹੈ ਫੈ- ਅ, ਫੈ- ਗੋਦਾਮ ਦੇ ਵਿੱਚ, ਤੇ ਕੀ ਇਹ ਸਾਰਾ ਮਾਮਲਾ, ਕਿਵੇਂ ਲੱਗ ਚੁੱਕੀ?
ਐਕਸਟੈਂਸ਼ਨ ਦੀ ਤਾਰ ਸੀਗੀ, ਉਹ ਸਪਾਰਕ ਮਾਰ ਗਈ, ਉਹਨੂੰ ਅੱਗ ਲੱਗ ਗਈ। ਮੈਂ ਜਦੋਂ ਸੁਬਾਹ ਉੱਠਿਆ, ਉਹ ਦੇਖਿਆ ਉਹ ਸਾਰਾ ਪਲੱਗ ਜਿਹੜਾ ਸੜ ਰਿਹਾ ਸੀਗਾ।
ਓਕੇ।
ਅਤੇ ਜਦ ਨੂੰ ਮੈਂ ਉੱਪਰ ਚਾਬੀਆਂ ਲੈਣ ਗਿਆ ਤਦ ਨੂੰ ਧੂੰਆਂ ਬਹੁਤ ਹੋ ਗਿਆ, ਅੰਦਰ ਨਹੀਂ ਜਾਇਆ ਗਿਆ। ਵਿਦਨ ਮਿੰਟਾਂ ਸਕਿੰਟਾਂ 'ਚ ਸਾਰਾ ਕੁਛ।
ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ, ਕਿਉਂਕਿ ਸਾਰੀਆਂ ਸਕੂਟਰੀਆਂ ਤੁਹਾਡੀਆਂ ਨਵੀਆਂ ਸੀ?
ਤਕਰੀਬਨ ਪੰਦਰਾਂ ਪੰਦਰਾਂ ਤੋਂ ਵੀਹ ਲੱਖ ਦਾ।
ਤੇ ਕਿੰਨਾ ਟਾਈਮ ਲੱਗ ਗਿਆ ਇਹਨੂੰ ਅ- ਅੱਗ ਨੂੰ?
ਹਾਂ, ਤਕਰੀਬਨ ਡੇਢ ਦੋ ਘੰਟੇ।
ਬਿਆਨ ਸਿੰਘ ਜੀ, ਇੱਕ ਅੱਗ ਲੱਗੀ ਹੈ, ਕਿ ਕਿਸ ਚੀਜ਼ ਨੂੰ ਅੱਗ ਲੱਗੀ ਹੈ ਤੇ ਕਿੰਨਾ ਤੁਹਾਨੂੰ ਟਾਈਮ ਲੱਗ ਗਿਆ ਜੀ?
ਟਾਈਮ ਦਾ ਸਾਨੂੰ ਸਾਨੂੰ ਹਾਈਡਰ ਸਟੇਸ਼ਨ ਤੋਂ ਸੂਚਨਾ ਮਿਲੀ ਛੇ ਪੰਦਰਾਂ ਤੇ।
ਜੀ।
ਤੇ ਨਾਲ ਦੀ ਨਾਲ ਹੀ ਇਹਨਾਂ ਦੇ ਮੁਲਾਜ਼ਮ ਜਿਹੜਾ ਸੀਗਾ ਵਰਕਰ ਬਾਈ, ਉਹ ਵੀ ਸਾਡੇ ਕੋਲੇ ਸਬ ਸਟੇਸ਼ਨ ਤੇ ਖੁਦ ਪਹੁੰਚ ਗਿਆ ਸੀਗਾ ਲੈਣ ਵਾਸਤੇ।
ਹੂੰ ਹੂੰ ਹੂੰ
ਅਸੀਂ ਤੁਰੰਤ ਹੀ ਤੁਰ ਪਏ ਜੀ ਉੱਥੋਂ ਅੱਧੇ ਕੁ ਸਕਿੰਟ ਦੇ ਵਿੱਚ ਹੀ, ਤੇ ਆ ਕੇ ਦੇਖਿਆ ਕਾਫੀ ਜ਼ਿਆਦਾ ਅੱਗ ਸੀਗੀ।
ਜੀ।
ਨਿਊ ਐਸ ਬੀ ਆਟੋਜ਼ ਵਾਲਿਆਂ ਦੇ ਇਹ ਅੱਗ ਲੱਗੀ ਹੋਈ ਸੀਗੀ, ਜਿਹਦੇ ਵਿੱਚ ਇਲੈਕਟ੍ਰੋਨਿਕ ਸਕੂਟਰੀਆਂ ਸੀਗੀਆਂ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਕਈ ਸਕੂਟਰੀਆਂ ਨੂੰ ਜੀ।
ਹਾਂਜੀ ਹਾਂਜੀ। ਹਾਂਜੀ।
ਬਲਾਸਟ ਹੋਣ ਦਾ ਖਤਰਾ ਸੀ।
ਕਿੰਨੀ ਕੁ ਮੁਸ਼ ਕਿੰਨੀ ਕੁ ਮੁਸ਼ੱਕਤ ਤੁਹਾਨੂੰ ਲੱਗ ਗਈ ਹੈ ਜੀ?
ਮੁਸ਼ੱਕਤ ਸਰ, ਉੱਦਾਂ ਦਾ ਅੱਗ ਬਹੁਤ ਜ਼ਿਆਦਾ ਸੀਗਾ, ਬਾਕੀ ਸਾਡਾ ਨਿੱਤ ਦਾ ਰੂਟੀਨ ਆ, ਕੋਈ ਸਾਨੂੰ ਇਹਨਾਂ ਦਾ ਜ਼ਿਆਦਾ ਹੈ ਨਹੀਂ ਸੀਗਾ ਪੇਸ਼ੀ ਆਈ।
ਇਹ ਤੁਸੀਂ ਬੈਟਰੀਆਂ ਵਾਲੀ ਗੱਲ ਕੀਤੀ, ਬੈਟਰੀਆਂ ਤੇ ਤੇਜ਼ਾਬ ਵੀ ਹੁੰਦਾ, ਬਹੁਤ ਬੁਰਾ ਹਾਲ ਹੁੰਦਾ ਹੈ।
ਬਿਲਕੁਲ ਹੁੰਦਾ ਸਰ, ਜਿਹੜੇ ਸਾਨੂੰ ਖਤਰਾ ਲੱਗਦਾ ਜੀ ਉਹ ਅਸੀਂ ਬਾਹਰ ਕਢਵਾ ਦਿੱਤੀਆਂ ਜਿਹਨਾਂ ਦਾ ਬਲਾਸਟ ਹੋਣ ਦਾ ਡਰ ਸੀਗਾ। ਬਾਕੀ ਇਨਵਰਟਰ ਦੇ ਵਗੈਰਾ ਦੇ ਸਪਲਾਈ ਹੋਈ ਉਹ ਵੀ ਬੰਦ ਕਰਵਾ ਦਿੱਤੀ ਗਈ ਆ।
ਤੇ ਹੁਣ ਅੱਗ ਤੇ ਕਾਬੂ ਪਾਇਆ ਜੀ?
ਹਾਂਜੀ, ਅੱਗ ਤੇ ਕੰਟਰੋਲ ਆ ਜੀ, ਓਕੇ ਬਿਲਕੁਲ।
ਇਹ ਤੁਹਾਡੀ ਸਕੂਟਰੀਆਂ ਨੂੰ ਅੱਗ ਲੱਗੀ ਹੈ ਫੈ- ਅ, ਫੈ- ਗੋਦਾਮ ਦੇ ਵਿੱਚ, ਤੇ ਕੀ ਇਹ ਸਾਰਾ ਮਾਮਲਾ, ਕਿਵੇਂ ਲੱਗ ਚੁੱਕੀ?
ਐਕਸਟੈਂਸ਼ਨ ਦੀ ਤਾਰ ਸੀਗੀ, ਉਹ ਸਪਾਰਕ ਮਾਰ ਗਈ, ਉਹਨੂੰ ਅੱਗ ਲੱਗ ਗਈ। ਮੈਂ ਜਦੋਂ ਸੁਬਾਹ ਉੱਠਿਆ, ਉਹ ਦੇਖਿਆ ਉਹ ਸਾਰਾ ਪਲੱਗ ਜਿਹੜਾ ਸੜ ਰਿਹਾ ਸੀਗਾ।
ਓਕੇ।
ਅਤੇ ਜਦ ਨੂੰ ਮੈਂ ਉੱਪਰ ਚਾਬੀਆਂ ਲੈਣ ਗਿਆ ਤਦ ਨੂੰ ਧੂੰਆਂ ਬਹੁਤ ਹੋ ਗਿਆ, ਅੰਦਰ ਨਹੀਂ ਜਾਇਆ ਗਿਆ। ਵਿਦਨ ਮਿੰਟਾਂ ਸਕਿੰਟਾਂ 'ਚ ਸਾਰਾ ਕੁਛ।
ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ, ਕਿਉਂਕਿ ਸਾਰੀਆਂ ਸਕੂਟਰੀਆਂ ਤੁਹਾਡੀਆਂ ਨਵੀਆਂ ਸੀ?
ਤਕਰੀਬਨ ਪੰਦਰਾਂ ਪੰਦਰਾਂ ਤੋਂ ਵੀਹ ਲੱਖ ਦਾ।
ਤੇ ਕਿੰਨਾ ਟਾਈਮ ਲੱਗ ਗਿਆ ਇਹਨੂੰ ਅ- ਅੱਗ ਨੂੰ?
ਹਾਂ, ਤਕਰੀਬਨ ਡੇਢ ਦੋ ਘੰਟੇ।